ਅੰਮ੍ਰਿਤਸਰ ਦੀ ਵਾਲਡ ਸਿਟੀ 'ਚੋਂ ਮੀਟ, ਸ਼ਰਾਬ ਅਤੇ ਤੰਬਾਕੂ ਦੀਆਂ ਦੁਕਾਨਾਂ ਬੰਦ ਕਰਾਉਣ ਦਾ ਕੰਮ ਸ਼ੁਰੂ। ਦੱਸ ਦਈਏ ਕਿ ਅੰਮ੍ਰਿਤਸਰ ਸ਼ਹਿਰ ਦੀ ਵਾਲਡ ਸਿਟੀ ਨੂੰ ਪੰਜਾਬ ਸਰਕਾਰ ਵੱਲੋਂ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਤੋਂ ਬਾਅਦ ਹੁਣ ਵਾਲਡ ਸਿਟੀ ਦੇ ਅੰਦਰੋਂ ਮੀਟ, ਸ਼ਰਾਬ ਅਤੇ ਤੰਬਾਕੂ ਦੀਆਂ ਦੁਕਾਨਾਂ ਬੰਦ ਕਰਾਉਣ ਦਾ ਕੰਮ ਸ਼ੁਰੂ ਹੋ ਗਿਆ ਹੈ। ਨਿ- ਨਗਰ ਨਿਗਮ ਦੇ ਵੱਲੋਂ ਵਾਲਡ ਸਿਟੀ ਦੇ ਅੰਦਰ ਇਹਨਾਂ ਦੁਕਾਨਾਂ ਨੂੰ ਲੈ ਕੇ ਸਰਵੇ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਸ਼ੁਰੂਆਤੀ ਸਰਵੇ ਦੇ ਵਿੱਚ ਪਤਾ ਲੱਗਾ ਹੈ ਕਿ ਲਗਭਗ ਡੇਢ ਸੌ ਦੇ ਕਰੀਬ ਜੋ ਨੇ ਮੀਟ, ਸ਼ਰਾਬ ਅਤੇ ਤੰਬਾਕੂ ਦੀਆਂ ਦੁਕਾਨਾਂ ਵਾਲਡ ਸਿਟੀ ਦੇ ਅੰਦਰ ਪਾਈਆਂ ਗਈਆਂ ਨੇ, ਜਿਸ ਜਿਸ ਨੂੰ ਲੈ ਕੇ ਹੁਣ ਨਿਗਮ ਦੇ ਵੱਲੋਂ ਲਗਾਤਾਰ ਇਸ ਨੂੰ ਬੰਦ ਕਰਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ। ਤਾਂ ਪੂਰੇ ਵਾਲਡ ਸਿਟੀ ਦੇ ਅੰਦਰ ਜੋ ਹੈ ਸਰਵੇ ਕੀਤਾ ਗਿਆ ਹੈ, ਜਿਸ ਦੇ ਅੰਦਰ ਡੇਢ ਸੌ ਦੇ ਕਰੀਬ ਦੁਕਾਨਾਂ ਜੋ ਨੇ ਮੀਟ, ਸ਼ਰਾਬ ਅਤੇ ਤੰਬਾਕੂ ਦੀਆਂ ਪਾਈਆਂ ਗਈਆਂ ਨੇ। ਕਾਫੀ ਦੇਰ ਤੋਂ ਇਹ ਸਮੱਸਿਆ ਆ ਰਹੀ ਸੀ। ਸਾ- ਧਾਰਮਿਕ ਸ਼ਹਿਰ ਦੀ ਜੋ ਪਵਿੱਤਰਤਾ ਨੂੰ ਮੁੱਖ ਰੱਖਦੇ ਹੋਏ ਫੈਸਲਾ ਲਿਆ ਗਿਆ ਸੀ, ਧਾਰਮਿਕ ਮਰਿਆਦਾ ਨੂੰ ਮੁੱਖ ਰੱਖਦੇ ਹੋਏ ਇਹ ਫੈਸਲਾ ਜੋ ਹੈ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਗਿਆ ਸੀ। ਤਾਂ ਹੁਣ ਇਹਨਾਂ ਦੁਕਾਨਾਂ ਨੂੰ ਵਾਲਡ ਸਿਟੀ ਦੇ ਅੰਦਰੋਂ ਬੰਦ ਕਰਾਉਣ ਦਾ ਕੰਮ ਵੀ ਸ਼ੁਰੂ ਕਰ ਦਿੱਤਾ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਸਰਵੇ ਦੇ ਵਿੱਚ ਜੋ ਸਾਹਮਣੇ ਆਇਆ ਹੈ, ਉਹਦੇ ਵਿੱਚ ਟੈਲੀਫੋਨ ਐਕਸਚੇਂਜ 'ਚ ਮੀਟ ਵਾਲੀਆਂ ਸੱਤ ਰੇਹੜੀਆਂ ਅਤੇ ਦੁਕਾਨਾਂ, ਇੱਕ ਪਾਨ ਬੀੜੀਆਂ ਦੇ ਖੋਖੇ ਅਤੇ ਦੋ ਹੋਰ ਖੋਖੇ ਜੋ ਨੇ ਉਹ ਪਾਏ ਗਏ ਨੇ। ਇਸ ਤੋਂ ਬਾਅਦ ਅਗਰ ਗੱਲ ਕੀਤੀ ਜਾਵੇ ਹਾਥੀ ਗੇਟ ਵਿਖੇ, ਤਾਂ ਦੋ ਢਾਬਿਆਂ ਤੋਂ ਇਲਾਵਾ ਛੇ ਮੀਟ ਵਾਲੀਆਂ ਦੁਕਾਨਾਂ ਤੇ ਪਾਨ ਬੀੜੀ ਦੀਆਂ ਦੋ ਦੁਕਾਨਾਂ ਸਾਹਮਣੇ ਆਈਆਂ ਸੀ। ਉੱਥੇ ਅੰਮ੍ਰਿਤਸਰ ਦੀ ਹਿੰਦੂ ਸਭਾ ਕਾਲਜ ਦੇ ਸਾਹਮਣੇ ਮੀਟ ਤੇ ਆਂਡਿਆਂ ਵਾਲੀ ਇੱਕ ਰੇਹੜੀ ਸਾਹਮਣੇ ਆਈ ਹੈ। ਇਸ ਤੋਂ ਇਲਾਵਾ ਹਸਪਤਾਲ ਦੇ ਸਾਹਮਣੇ ਆਂਡਿਆਂ ਵਾਲੀ ਰੇਹੜੀ ਤੇ ਪਾਨ ਦੀ ਦੁਕਾਨ ਵੀ ਹੈ। ਲੋਹਗੜ੍ਹ ਗੇਟ ਦੇ ਅੰਦਰ ਬਾਹਰ ਮੀਟ ਵਾਲੀਆਂ ਦੋ ਅਤੇ ਆਂਡਿਆਂ ਵਾਲੀਆਂ ਤਿੰਨ ਰੇਹੜੀਆਂ ਲੱਗਦੀਆਂ ਹਨ। ਇਸ ਤੋਂ ਇਲਾਵਾ ਹਕੀਮਾ ਗੇਟ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਵੀ ਮੀਟ ਵਾਲੀਆਂ ਚਾਰ ਰੇਹੜੀਆਂ ਅਤੇ ਇੱਕ ਦੁਕਾਨ, ਆਂਡਿਆਂ ਵਾਲੀ ਇੱਕ ਰੇਹੜੀ, ਸਿਗਰਟ ਵਾਲਾ ਇੱਕ ਖੋਖਾ ਸ਼ਾਮਿਲ ਹੈ। ਦੂਜੇ ਪਾਸੇ ਭਗਤਾਂ ਵਾਲਾ ਦੀ ਗੱਲ ਕੀਤੀ ਜਾਵੇ ਤਾਂ ਭਗਤਾਂ ਵਾਲਾ ਦੇ ਅੰਦਰ ਬਾਹਰ ਵੀ ਆਂਡਿਆਂ ਤੇ ਸੂਪ ਦੀਆਂ ਬਹੁਤ ਸਾਰੀਆਂ ਦੁਕਾਨਾਂ, ਰੇਹੜੀਆਂ ਪਾਈਆਂ ਗਈਆਂ ਨੇ। ਇਸ ਤੋਂ ਇਲਾਵਾ ਅਗਰ ਅੰਮ੍ਰਿਤਸਰ ਦੀ ਵਾਲਡ ਸਿਟੀ ਦੇ ਅੰਦਰ ਦੇਖਿਆ ਜਾਵੇ ਤਾਂ ਚੌਂਕ ਭਾਈ ਦਾ ਕਟਰਾ ਮੀਟ ਦੀਆਂ ਦੋ ਦੁਕਾਨਾਂ, ਕ੍ਰਿਸ਼ਨਾ ਸਿਨੇਮਾ ਦੇ ਨੇੜੇ ਇੱਕ ਗੁਟਕਾ ਬੀੜੀ ਦੀ ਰੇਹੜੀ ਅਤੇ ਮੱਛੀ ਵਾਲੇ ਦੇ ਇੱਕ ਦੁਕਾਨ ਹੈ। ਮੱਛੀ ਵਾਲੀ ਜੋ ਹੈ ਇੱਕ ਦੁਕਾਨ ਹੈ। ਸਭ ਤੋਂ ਵੱਡਾ ਮਸਲਾ ਅੰਮ੍ਰਿਤਸਰ ਦੀ ਵਾਲਡ ਸਿਟੀ ਦੇ ਅੰਦਰ ਦੇਖਿਆ ਜਾਵੇ ਤਾਂ ਹੋਲਗੇਟ ਦੇ ਅੰਦਰ ਫਿਸ਼ ਮਾਰਕੀਟ ਨੂੰ ਲੈ ਕੇ ਵੀ ਹੈ, ਕਿਉਂਕਿ ਬਹੁਤ ਵੱਡੀ ਮੱਛੀ ਮੰਡੀ ਇਸ ਵਾਲਡ ਸਿਟੀ ਦੇ ਅੰਦਰ ਸ਼ਾਮਿਲ ਹੈ, ਜਿਸ ਨੂੰ ਲੈ ਕੇ ਬਹੁਤ ਸਾਰੀਆਂ ਚਰਚਾਵਾਂ ਹੋ ਰਹੀਆਂ ਨੇ ਕਿ ਕਿਸ ਤਰ੍ਹਾਂ ਹੁਣ ਇਸ ਮੱਛੀ ਮੰਡੀ ਨੂੰ ਕਿੱਥੇ ਸ਼ਿਫਟ ਕੀਤਾ ਜਾਵੇਗਾ। ਤਾਂ ਲਗਾਤਾਰ ਨਿਗਮ ਦੇ ਵੱਲੋਂ, ਨਿਗਮ ਦੇ ਅਧਿਕਾਰੀਆਂ ਦੇ ਵੱਲੋਂ ਸਰਵੇ ਜੋ ਹੈ ਜਾਰੀ ਹੈ। ਤਾਂ ਸ਼ੁਰੂਆਤੀ ਸਰਵੇ ਦੇ ਵਿੱਚ ਡੇਢ ਸੌ ਦੇ ਕਰੀਬ ਜੋ ਦੁਕਾਨਾਂ ਨੇ ਉਹ ਵਾਲਡ ਸਿਟੀ ਦੇ ਅੰਦਰ ਪਾਈਆਂ ਗਈਆਂ ਨੇ, ਜਿਸ ਤਰ੍ਹਾਂ ਹੁਣ ਲਗਾਤਾਰ ਨਿਗਮ ਦੇ ਵੱਲੋਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਤੇ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਇਹਨਾਂ ਦੁਕਾਨਾਂ ਨੂੰ ਜਲਦ ਤੋਂ ਜਲਦ ਬੰਦ ਕੀਤਾ ਜਾਵੇ। ਉੱਥੇ ਦੂਜੇ ਪਾਸੇ ਦੁਕਾਨਦਾਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਇਸ ਸਰਵੇ ਨੂੰ ਲੈ ਕੇ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਕਿ ਲਗਭਗ ਪਿਛਲੇ ਚਾਲੀ ਤੋਂ ਪੰਜਾਹ ਸਾਲਾਂ ਦੇ ਕਰੀਬ ਉਹਨਾਂ ਵੱਲੋਂ ਇਹ ਕੰਮ ਕੀਤੇ ਜਾ ਰਹੇ ਨੇ, ਲੇਕਿਨ ਹੁਣ ਜਿਸ ਤਰ੍ਹਾਂ ਪੰਜਾਬ ਸਰਕਾਰ ਦੇ ਵੱਲੋਂ ਆਦੇਸ਼ ਦਿੱਤੇ ਗਏ ਨੇ, ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਸਾਡੇ ਜੋ ਇੰਨੇ ਪੁਰਾਣੇ ਕੰਮ ਨੇ ਉਹ ਬੰਦ ਹੋ ਜਾਣਗੇ ਤਾਂ ਅਸੀਂ ਆਪਣਾ ਗੁਜ਼ਾਰਾ ਕਿਵੇਂ ਕਰਾਂਗੇ, ਕਿਵੇਂ ਰੋਜ਼ੀ ਰੋਟੀ ਕਮਾਵਾਂਗੇ? ਤਾਂ ਉਹਨਾਂ ਨੇ ਇਹਨਾਂ ਦੁਕਾਨਾਂ ਨੂੰ ਸ਼ਿਫਟ ਕਰਨ ਲਈ ਕਿਹਾ ਹੈ ਕਿ ਸਾਨੂੰ ਹੋਰ ਕੋਈ ਜਗ੍ਹਾ ਜਿਹੜੀ ਹੈ ਅਲੋਟ ਕੀਤੀ ਜਾਵੇ। ਲੇਕਿਨ ਨਿਗਮ ਦੇ ਵੱਲੋਂ ਫਿਲਹਾਲ ਕਿਹਾ ਗਿਆ ਹੈ ਕਿ ਜਿਨ੍ਹਾਂ ਦੇ ਵੱਲੋਂ ਇਸ ਤਰ੍ਹਾਂ ਦੀਆਂ ਨਾਨ ਵੈਜ ਦੁਕਾਨਾਂ ਚਲਾਈਆਂ ਜਾ ਰਹੀਆਂ ਨੇ, ਉਹ ਆਪਣਾ ਕੰਮ ਬਦਲ ਕੇ ਵੈਜੀ ਵੈਜੀਟੇਰੀਅਨ ਜੋ ਕੰਮ ਹੈ ਉਹ ਕਰ ਸਕਦੇ ਨੇ, ਵੈਜ ਦੁਕਾਨਾਂ ਜਿਹੜੀਆਂ ਨੇ ਉਹ ਚਲਾ ਸਕਦੇ ਨੇ। ਤੇ ਹਾਲੇ ਇਹ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ। ਨਿਗਮ ਦੇ ਵੱਲੋਂ ਕਿਹਾ ਗਿਆ ਹੈ ਕਿ ਇਹਨਾਂ ਦੁਕਾਨਾਂ ਨੂੰ ਸ਼ਿਫਟ ਕਰਨਾ ਹੈ ਜਾਂ ਫਿਰ ਅਗਰ ਇਹਨਾਂ ਨੇ ਆਪਣਾ ਕੰਮ ਹੀ ਚਲਾਉਣਾ ਹੈ, ਜੋ ਵਾਲਡ ਸਿਟੀ ਦੇ ਅੰਦਰ ਮੀਟ, ਸ਼ਰਾਬ ਜਾਂ ਆਂਡਿਆਂ ਦੀਆਂ ਦੁਕਾਨਾਂ ਨੇ, ਇਹਨਾਂ ਨੇ ਆਪਣਾ ਕੰਮ ਹੀ ਚਲਾਉਣਾ ਹੈ ਤਾਂ ਵਾਲਡ ਸਿਟੀ ਤੋਂ ਬਾਹਰ ਕਿਸੇ ਹੋਰ ਜਗ੍ਹਾ ਤੇ ਜਾ ਕੇ ਚਲਾ ਸਕਦੇ ਨੇ। ਤਾਂ ਲਗਾਤਾਰ ਨਿਗਮ ਦੇ ਅਧਿਕਾਰੀਆਂ ਦੇ ਵੱਲੋਂ, ਸਟੇਟ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਸਰਵੇ ਜੋ ਹੈ ਉਸ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਸ਼ੁਰੂਆਤੀ ਸਰਵੇ ਦੇ ਵਿੱਚ ਇੱਕ ਸੌ ਦਸ ਦੇ ਕਰੀਬ ਜੋ ਦੁਕਾਨਾਂ ਨੇ ਉਹ ਪਾਈਆਂ ਗਈਆਂ ਨੇ। ਡੇਢ ਸੌ ਦੇ ਕਰੀਬ ਦੁਕਾਨਾਂ ਜੋ ਨੇ ਉਹ ਵਾਲਡ ਸਿਟੀ ਦੇ ਅੰਦਰ ਦੇਖੀਆਂ ਜਾ ਰਹੀਆਂ ਨੇ। ਮੀਟ, ਸ਼ਰਾਬ ਅਤੇ ਤੰਬਾਕੂ ਦੀਆਂ ਦੁਕਾਨਾਂ ਜੋ ਪਾਈਆਂ ਗਈਆਂ ਨੇ। ਜਲਦ ਤੋਂ ਜਲਦ ਹੁਣ ਪੰਜਾਬ ਸਰਕਾਰ ਵੱਲੋਂ ਜਾਰੀ ਨੋਟੀਫਿਕੇਸ਼ਨ ਦੇ ਅਨੁਸਾਰ ਹੁਣ ਜਲਦ ਤੋਂ ਜਲਦ ਇਹਨਾਂ ਦੁਕਾਨਾਂ ਨੂੰ ਬੰਦ ਕਰਾਇਆ ਜਾਏਗਾ, ਤਾਂ ਜੋ ਅੰਮ੍ਰਿਤਸਰ ਸ਼ਹਿਰ ਦੀ ਵਾਲਡ ਸਿਟੀ ਦੇ ਅੰਦਰ ਧਾਰਮਿਕ ਮਰਿਆਦਾ ਨੂੰ ਮੁੱਖ ਰੱਖਦੇ ਹੋਏ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਤੋਂ ਬਾਅਦ ਹੁਣ ਜੋ ਨੋਟੀਫਿਕੇਸ਼ਨ ਆਇਆ ਹੈ, ਪੰਜਾਬ ਸਰਕਾਰ ਦੇ ਵੱਲੋਂ ਜੋ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਉਸ ਦੇ ਤਹਿਤ ਹੁਣ ਕੋਈ ਵੀ ਵਾਲਡ ਸਿਟੀ ਦੇ ਅੰਦਰ ਮੀਟ, ਸ਼ਰਾਬ ਅਤੇ ਤੰਬਾਕੂ ਦੀ ਦੁਕਾਨ ਨਹੀਂ ਚੱਲੇਗੀ।